ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਕੱਲ੍ਹ ਆਪਾਂ ਤੁਹਾਨੂੰ ਦਿੱਤੀ ਸੀਗੀ ਡਿਟੇਲ ਜੀ ਸਟ੍ਰੇਟ ਸਲਵਾਰ ਦੀ। ਅੱਜ ਆਪਾਂ ਨਾ ਕਮੀਜ਼ ਦੀ ਕਟਿੰਗ ਕਰਦੇ ਹਾਂ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ 17 ਇੰਚ ਛਾਤੀ ਉਹਦੇ ਪਲੋਈਆਂ ਕਿੰਨੇ ਹਿਸਾਬ ਨਾਲ ਪੈਂਦੀਆਂ ਨੇ, ਜਿਹੜੀ 20 ਇੰਚ ਛਾਤੀ ਹੈ ਉਹਦੇ ਕਿੰਨੇ ਫਾਸਲੇ ਨਾਲ ਪੈਂਦੀਆਂ ਨੇਗੀਆਂ, ਤੇ ਕਿਸ ਤਰ੍ਹਾਂ ਕਟਿੰਗ ਕਰਦੇ ਹਾਂ, ਕਿੰਨਾ ਕਿੰਨਾ ਆਪਾਂ ਫਾਸਲਾ ਰੱਖਦੇ ਆਂਗੇ। ਤੇ ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਅੱਜ ਦਿਖਾਉਂਦੇ ਹਾਂ ਤੁਹਾਨੂੰ, ਕਟਿੰਗ ਕਰਦੇ ਹਾਂ ਆਪਾਂ ਕਮੀਜ਼ ਦੀ। ਚਲੋ ਜੀ ਆਪਾਂ ਕਟਿੰਗ ਕਰਨੀ ਸਟਾਰਟ ਕਰਦੇ ਹਾਂ। ਲਓ ਜੀ ਆਪਾਂ ਨਾ ਕਮੀਜ਼ ਰੈਡੀ ਕਰ ਲਿਆ, ਆਪਾਂ ਨੇ ਤਿਆਰ ਕਰ ਲਿਆ। ਦੇਖੋ ਪ੍ਰੈਸ ਮਾਰ ਲਈ, ਤਹਿ ਮਾਰ ਲਈ, ਦੂਹਰੀ ਦੋ ਤਹਿਆਂ ਇਹਦੀਆਂ ਇਸ ਤਰ੍ਹਾਂ ਆ ਦੇਖ ਸਕਦੇ ਹੋ ਤੁਸੀਂ। ਆ ਦੇਖੋ, ਇਹਦੇ ਨਾਲ ਆਪਾਂ ਹੁਣ ਕਟਿੰਗ ਕਰਦੇ ਹਾਂ। ਆਪਾਂ ਨਿਸ਼ਾਨੀ ਲਾਉਣੀ ਆ। ਇਹ ਹੈਗਾ ਛੋਟੀ ਜਿਹੀ ਕਮੀਜ਼, ਇਹ ਆਪਣਾ 37 ਇੰਚ ਕਮੀਜ਼ ਦੀ ਲੰਬਾਈ ਹੈ ਜੀ। ਤੇ ਆਪਾਂ ਇੱਥੇ ਨਿਸ਼ਾਨੀਆਂ ਲਗਾਉਂਦੇ ਆ। ਆਪਾਂ ਤਹਿ ਮਾਰ ਕੇ, ਪ੍ਰੈਸ ਮਾਰ ਕੇ ਸਹੀ ਕਰਕੇ ਰੱਖ ਲਿਆ। ਚਲੋ ਜੀ ਆਪਾਂ ਨਿਸ਼ਾਨੀਆਂ ਲਗਾਈਏ। ਲਓ ਜੀ ਆਪਾਂ ਨਿਸ਼ਾਨੀਆਂ ਲਾ ਲਈਏ। ਆਪਾਂ ਨਾ ਇਹ ਹੈਗੀ ਛਾਤੀ ਹੈਗੀ ਇਹਦੀ 17 ਇੰਚ, ਆਪਾਂ ਇੱਥੋਂ ਰੱਖਾਂਗੇ 7.5 ਇੰਚ ਮੋਢਾ, 7.5। ਤੀਰਾ ਹੈਗਾ ਜੀ ਇਹਦਾ 12 ਇੰਚ, ਇੱਥੇ ਆਪਾਂ ਲਾਵਾਂਗੇ 6 ਤੇ ਨਿਸ਼ਾਨੀ। ਛਾਤੀ ਹੈਗੀ 17 ਇੰਚ, ਇੱਥੇ ਰੱਖਾਂਗੇ ਆਪਾਂ 8.5 ਇੰਚ, ਇੱਥੇ 12 ਤੇ, ਜਿੱਥੇ ਆਪਾਂ 5.75 ਤੇ ਲਾਵਾਂਗੇ। ਲਓ ਜੀ ਆਹ ਲਾ ਲਈ ਆਪਾਂ ਨਿਸ਼ਾਨੀ। ਇੱਥੋਂ ਜਿੰਨੀ ਆਪਣੀ ਛਾਤੀ ਇੱਥੋਂ ਆਪਾਂ ਗੋਲਾਈ ਪਾਵਾਂਗੇ। ਪਲੋਈ ਰੱਖਾਂਗੇ ਜੀ ਆਪਾਂ 10.5 ਇੰਚ ਤੇ, 10.5 ਇਹਦੀ ਤਿਆਰ ਆ, ਆਪਾਂ ਰੱਖਾਂਗੇ 11 ਤੇ, ਅੱਧਾ ਇੰਚ ਸਿਲਾਈ ਦਾ ਆਜੂ ਆਪਣਾ। ਇਹਦੀ ਆਪਾਂ ਲਾਈ ਹੈ ਜੀ 3.5 ਇੰਚ ਤੇ ਨਿਸ਼ਾਨੀ। ਇਹਦੀ 17 ਇੰਚ ਹੈਗੀ ਛਾਤੀ ਦੀ ਫਿਟਿੰਗ, ਜਿਹੜੀ 20 ਇੰਚ ਹੁੰਦੀ ਹੈ, 20 ਇੰਚ ਦੇ ਆਪਾਂ ਲਾਉਣੇ 4 ਇੰਚ ਤੇ ਨਿਸ਼ਾਨੀ। ਇਹਦਾ ਫਾਸਲਾ ਕਰਾਂਗੇ ਆਪਾਂ 7 ਇੰਚ ਦਾ ਜੀ। ਆਪਾਂ 7 ਇੰਚ ਤੇ ਨਿਸ਼ਾਨੀ ਲੈ ਲਈ, ਇਹਨਾਂ ਦਾ ਆਪਾਂ ਅੱਧ ਕਰ ਲਿਆ 3.5 ਇੰਚ। ਇਹ ਆਪਾਂ ਵਿਚਾਰਲੀ ਪਲੋਈ ਆ, ਇਸ ਤਰ੍ਹਾਂ ਟੇਢੀ ਪਲੋਈ ਪਾਵਾਂਗੇ। 1.5 ਇੰਚ ਦਾ ਆਪਾਂ ਫਾਸਲਾ ਰੱਖਾਂਗੇ ਇਹਨਾਂ ਦਾ। ਆਹ ਪਲੋਈ ਵੀ ਆਪਾਂ 3.5 ਤੇ। ਆ ਜਿੱਥੋਂ ਆਪਣੀ ਗੋਲਾਈ ਪੈਂਦੀ ਹੈ, ਇੱਥੋਂ ਆਪਾਂ ਟੇਢੀ ਪਲੋਈ ਪਾਵਾਂਗੇ। ਆਪਾਂ ਮੂਹਰਲੇ ਪੱਲੇ ਦੀ ਪਾਉਣੇ ਕਾਟ।
ਕੈਂਚੀ ਕੱਟਦੇ ਕੱਟਦੇ ਇਸ ਤਰ੍ਹਾਂ ਆਪਾਂ ਐਵੇਂ ਗੋਲਾਈ ਪਾਉਣੀ ਹੈ ਜੀ, ਕੈਂਚੀ ਖੜਾਉਣੀ ਨਹੀਂ ਹੈਗੀ। ਇਹ ਹੋ ਗਿਆ ਪਿਛਲਾ ਪੀਸ ਜੀ ਆਪਣਾ। ਲਓ ਜੀ, ਅੱਧਾ ਇੰਚ ਦੀ ਆਪਾਂ ਇੱਥੋਂ ਕਾਟ ਪਾਉਣੀ ਆ। ਇਸ ਤਰ੍ਹਾਂ ਆਪਾਂ ਇੱਥੇ ਟੱਕ ਲਾ ਦਾਂਗੇ। ਹੁਣ ਆਪਾਂ ਨਾ ਨਿਸ਼ਾਨ ਦੂਸਰੇ ਪਾਸੇ ਕੱਢ ਲਈਏ। ਸਾਈਡ ਸਿਲਾਈ ਦਾ ਨਿਸ਼ਾਨ ਲਾਵਾਂਗੇ ਆਪਾਂ। ਇਹ ਕਮੀਜ਼ ਛੋਟਾ ਗਾ, ਆਪਾਂ 14.5 ਇੰਚ ਤੇ, ਇਹਦਾ ਘੇਰਾ ਹੈਗਾ 18 ਇੰਚ, ਆਪਾਂ ਰੱਖਾਂਗੇ ਇੱਥੇ 9 ਇੰਚ ਤੇ। ਇਹ ਆਪਾਂ ਲਾ ਦਈਏ ਪਲੋਈਆਂ ਦੇ ਨਿਸ਼ਾਨ। ਲਓ ਜੀ, ਇਹ ਆਪਣੀ ਹੋ ਗਈ ਕਟਿੰਗ। ਇਹ ਆਪਾਂ ਨਾ ਨਿਸ਼ਾਨੀਆਂ ਲਾਤੀਆਂ ਆਪਾਂ 3.5 ਇੰਚ ਦੀ ਨਿਸ਼ਾਨੀ। ਜਿਹੜੀ ਆਪਣੀ 20 ਇੰਚ ਛਾਤੀ ਦਾ, ਉਹਦਾ ਆਪਾਂ 8 ਇੰਚ ਮੋਢਾ ਰੱਖਣਾ ਗਾ। ਇਹ 17 ਇੰਚ ਛਾਤੀ ਦੀ, ਇਹਦਾ ਆਪਾਂ ਨੇ 7.5 ਇੰਚ ਤੇ ਨਿਸ਼ਾਨੀ ਲਾਈ ਹੈਗੀ। ਆਪਾਂ 1.5 1.5 ਇੰਚ ਦਾ ਫਾਸਲਾ ਰੱਖਿਆ ਹੈਗਾ ਆਪਾਂ ਪਲੋਈਆਂ ਦਾ ਜੀ। ਲੰਬਾਈ ਆਪਾਂ 7 ਇੰਚ ਦੀ ਰੱਖੀ ਹੈ। ਠੀਕ ਹੈ ਜੀ, ਇੱਥੇ ਆਪਾਂ ਨੇ ਕੱਟ ਲਾ ਤੇ ਆਹ ਮੂਹਰਲਾ ਪੀਸ ਆ, ਪਿਛਲੇ ਪੀਸ ਦੀ ਆਪਾਂ ਇਸ ਤਰ੍ਹਾਂ ਗੋਲਾਈ ਨਾਲ ਕਾਟ ਪਾਤੀ। ਲਓ ਜੀ, ਇਹ ਸੀਗੀ ਆਪਣੀ ਕਮੀਜ਼ ਦੀ ਕਟਿੰਗ, ਕਮੀਜ਼ ਦੀਆਂ ਕੱਟ। ਤੇ ਚਲੋ ਜੀ, ਆਪਾਂ ਪਲੋਈਆਂ ਪਾ ਕੇ ਜੜਦੇ ਵੇਲੇ ਤੁਹਾਨੂੰ ਫੇਰ ਦੱਸਾਂਗੇ। ਇਸ ਤਰ੍ਹਾਂ ਦੀ ਆਪਾਂ ਕਟਿੰਗ ਕਰਦੇ ਹਾਂ ਕਮੀਜ਼। ਲਓ ਜੀ, ਆਪਾਂ ਨਾ Printed ਸੂਟ ਆਪਾਂ ਸਟਿਚ ਕੀਤਾ ਗਾ। ਸਵੇਰੇ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕੀਤੀ ਸੀਗੀ ਦੂਸਰੇ ਸੂਟ ਦੀ ਆਪਣੇ ਦੀ ਤੇ ਕਟਿੰਗ ਬਾਰੇ। ਤੇ Printed ਸੂਟ ਆਪਾਂ ਨਾ ਇਸ ਤਰ੍ਹਾਂ ਕਰਦੇ ਹੈਗੇ ਤਿਆਰ ਜੀ ਆਪਣੇ ਬੁਟੀਕ ਤੇ, ਜਿਵੇਂ ਆਪਾਂ ਲੈਸਾਂ ਲਗਾ ਕੇ। ਆਹ ਦੇਖੋ ਜੀ, ਤੁਸੀਂ ਆਪਣੇ Printed ਸੂਟ, ਆਪਣਾ ਪਾਰਟੀ ਵੇਅਰ ਸੂਟ ਤੁਸੀਂ ਬਣਾ ਸਕਦੇ ਹੋਗੇ, ਇਸ ਤਰ੍ਹਾਂ ਤਿਆਰ ਕਰਵਾ ਸਕਦੇ ਹੋਗੇ।
ਦੇਖੋ, ਪੂਰੀ ਫਿਨਿਸ਼ਿੰਗ ਦੇ ਕੇ ਆਪਾਂ ਤਿਆਰ ਕਰ ਰੱਖਿਆ। ਇਸ ਤਰ੍ਹਾਂ ਦੇ ਆਪਾਂ ਲੈਸ ਦੇ ਰੱਖੀ ਹੈ, ਇੱਧਰ ਥੱਲੇ ਘੇਰੇ ਤੇ ਕਰ ਰੱਖੀ। ਲਓ ਜੀ, ਘੇਰੇ ਤੇ ਲੈਸ ਲਾ ਰੱਖੀ ਹੈ, ਇੱਧਰ ਆਪਾਂ ਨੈਕ ਤੇ ਲਾ ਰੱਖੀ ਹੈ ਜੀ ਇਸ ਤਰ੍ਹਾਂ, ਤੇ ਇਸ ਤਰ੍ਹਾਂ ਆਪਾਂ ਬਾਜੂ ਤੇ ਲਾ ਰੱਖੀ ਹੈ, ਦੂਰੀ ਪੱਟੀ ਨਾਲ ਬਾਜੂ ਤੇ ਦੇ ਰੱਖੀ ਹੈਗੀ। ਤੇ ਇਹ ਆਪਾਂ ਨੇ ਕੀਤੀ ਜੀ ਬਾਂਹ ਖੁੱਲੀ, ਪਾਕਿਸਤਾਨੀ ਬਾਂਹ, ਬਾਹਲੀ ਖੁੱਲੀ ਨਹੀਂ ਕੀਤੀ, ਨਾਰਮਲ ਖੁੱਲੀ ਜੀ ਕੀਤੀ ਹੈ ਜੀ ਬਾਂਹ ਆਪਾਂ ਨੇ। ਤੇ ਇਸ ਤਰ੍ਹਾਂ ਹੀ ਆਪਾਂ ਕੀਤੀ ਆਪਣੀ ਸਿਲਾਈ ਕੀਤੀ ਸਟ੍ਰੇਟ ਸਲਵਾਰ। ਲਓ ਜੀ, ਆਪਾਂ ਸਟ੍ਰੇਟ ਸਲਵਾਰ ਤੇ ਆਪਾਂ ਨੇ ਆ ਦੇਖੋ, ਇਸ ਤਰ੍ਹਾਂ ਆਪਾਂ ਮੂਰੀਆਂ ਤੇ ਲੈਸ ਦੇ ਕੇ ਫਿਨਿਸ਼ਿੰਗ ਦੇ ਕੇ ਤਿਆਰ ਕੀਤੀ ਹੈ। ਬਹੁਤ ਸੋਹਣੇ ਸੂਟ ਲੱਗਦੇ ਨੇ ਜੀ ਇਹ। ਆਪਣੇ Printed ਸੂਟਾਂ ਨੂੰ ਤੁਸੀਂ ਵੀ ਇਸ ਤਰ੍ਹਾਂ ਤਿਆਰ ਕਰ ਸਕਦੇ ਹੋਗੇ, ਇਸ ਤਰ੍ਹਾਂ ਲੈਸ ਦੇ ਕੇ, ਪਾਈਪਿੰਗ ਦੇ ਕੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਡੀ ਵੀਡੀਓ ਤੁਹਾਡੀ ਪਸੰਦ ਆਈ ਹੋਊ, ਸਾਡਾ ਸੂਟ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ। ਲਓ ਜੀ, ਵੀਡੀਓ ਲਾਈਕ ਕਮੈਂਟ ਜ਼ਰੂਰ ਕਰ ਦਿਓ। ਕਰਦੇ ਹਾਂ ਜੀ ਅੱਜ ਦੀ ਵੀਡੀਓ ਦਾ ਇੱਥੇ ਐਂਡ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।